ਲੰਬਿਤ ਇੰਤਕਾਲ ਦਰਜ ਕਰਨ ਲਈ ਸੋਮਵਾਰ ਨੂੰ ਪੰਜਾਬ ਦੀਆਂ ਤਹਿਸੀਲਾਂ ਅਤੇ ਸਬ ਤਹਿਸੀਲਾਂ 'ਚ ਲਗਾਏ ਗਏ ਵਿਸ਼ੇਸ਼ ਕੈਂਪ, ਜਿਸ ਵਿੱਚ ਮੋਹਾਲੀ ਤਹਿਸੀਲ ਵਿੱਚ ਲਗਾਏ ਗਏ ਕੈਂਪ ਵਿੱਚ ਪਹੁੰਚੇ ਕੈਬਨਿਟ ਮੰਤਰੀ Bram Shankar Jimpa ਜੀ, ਜਿਨ੍ਹਾਂ ਨੇ ਲੋਕਾਂ ਨੂੰ ਕੈਂਪ ਦਾ ਵੱਧ ਤੋਂ ਵੱਧ ਲਾਭ ਲੈਣ ਦੀ ਅਪੀਲ ਕੀਤੀ। ਉਹਨਾਂ ਕਿਹਾ ਕਿ ਕੈਂਪ ਲਗਾਉਣ ਦਾ ਮੁੱਖ ਮਕਸਦ ਲੋਕਾਂ ਨੂੰ ਤਹਿਸੀਲਾਂ ਵਿੱਚ ਹੋ ਰਹੀਆਂ ਖੱਜਲ ਖੁਆਰੀਆਂ ਤੋਂ ਬਚਾਉਣਾ ਹੈ।
ਦੇਖੋ, ਮਾਨਯੋਗ ਸਰਦਾਰ ਭਗਵੰਤ ਸਿੰਘ ਜੀ ਮਾਨ ਨੇ ਆਪ ਵੀ ਤਹਿਸੀਲਾਂ 'ਚ ਵਿਜ਼ਿਟ ਕੀਤਾ, ਜਿੱਦਾਂ ਹੁਸ਼ਿਆਰਪੁਰ ਦੀ ਤਹਿਸੀਲ 'ਚ ਵਿਜ਼ਿਟ ਕੀਤਾ ਸੀ, ਔਰ ਉਹਨਾਂ ਮੈਕਸਿਮਮ ਸਰਕਾਰ ਦੀ ਕੋਸ਼ਿਸ਼ ਰਹੀ ਹੈ ਕਿ ਲੋਕਾਂ ਨੂੰ ਬਾਰ-ਬਾਰ ਚੱਕਰ ਕੱਟਣ ਤੋਂ ਬਚਾਇਆ ਜਾਵੇ, ਕੋਈ ਤਕਲੀਫਾਂ ਤੋਂ ਬਚਾਇਆ ਜਾਵੇ। ਤਹਿਸੀਲਾਂ ਦੇ ਅੰਦਰ ਜਿੰਨੀਆਂ ਵੀ ਹੈ ਲੋਕਾਂ ਦੀ ਕੰਪਲੇਂਟਸ ਰਹਿੰਦੀ ਜੀ, ਅਸੀਂ ਇੰਤਕਾਲ ਚੜ੍ਹਾਉਣ ਗਏ ਔਰ ਜਿਹੜਾ ਸਾਢੇ ਇਕੱਤੀ ਹਜ਼ਾਰ ਇੰਤਕਾਲ ਹੋਇਆ, ਸੀਐਮ ਸਾਹਿਬ ਨੇ ਉਹਦੀ ਵੀ ਪਹਿਲਾਂ ਡਾਇਰੈਕਸ਼ਨ ਦਿੱਤੀ ਸੀ ਔਰ ਉਹ ਛੁੱਟੀ ਵਾਲੇ ਦਿਨ ਲਗਾਇਆ ਗਿਆ ਸੀ ਸਪੈਸ਼ਲੀ ਉਹਨਾਂ ਨੇ ਡਾਇਰੈਕਸ਼ਨ। ਔਰ ਅੱਜ ਜਿਹੜਾ ਕੈਂਪ ਹੈ, ਇਹਦੇ ਵਿੱਚ ਇੱਥੇ ਵਿਸ਼ੇਸ਼ ਕੈਂਪ ਦੇ ਵਿੱਚ ਦੋ ਚੀਜ਼ ਹੈ। ਇੱਥੇ ਇੰਤਕਾਲ ਦੇ ਨਾਲ ਨਾਲ ਖਾਨਗੀ ਤਕਸੀਮ ਦਾ ਵੀ ਨਾਲ ਹੀ ਐਸਡੀਐਮ ਮੋਹਾਲੀ ਜਿਹੜੇ ਬੈਠੇ ਆ, ਡਿਪਟੀ ਕਮਿਸ਼ਨਰ ਮੋਹਾਲੀ ਖੜੇ ਆ ਨਾਲ, ਇਹਨਾਂ ਨੇ ਉਹਦਾ ਵੀ ਇੰਤਜ਼ਾਮ ਕੀਤਾ ਤਾਂ ਕਿ ਉੱਥੇ ਵੀ ਲੋਕਾਂ ਨੂੰ ਜਲਦ ਰਿਲੀਫ ਮਿਲ ਸਕੇ। ਸੋ ਇਹਦਾ ਬਹੁਤ ਅੱਛਾ ਮੈਸੇਜ ਆ ਰਿਹਾ, ਅਸੀਂ ਦੇਖ ਰਹੇ ਹਾਂ, ਔਰ ਲੋਕ ਖੁਦ ਸਾਨੂੰ ਲੋਕਾਂ ਨੇ ਖੁਦ ਜਿੱਥੇ ਮੁੱਖ ਮੰਤਰੀ ਦਾ ਬੇਹੱਦ ਧੰਨਵਾਦ ਕੀਤਾ, ਮੈਂ ਕਹਿ ਸਕਦਾ।
ਹੂੰ ਪਰ ਜਿੰਪਾ ਸਾਹਿਬ, ਜਿੱਥੇ ਜਿੱਦਾਂ ਦੇਖਿਆ ਜਾਵੇ ਲੰਬੇ ਸਮੇਂ ਤੋਂ ਬਹੁਤ ਸਾਰੇ ਇੱਥੇ ਲੋਕ ਅੱਜ ਵੀ ਇੱਥੇ ਆਏ ਨੇ ਜਿਨ੍ਹਾਂ ਦੇ ਇੰਤਕਾਲ ਜਿਹੜੇ ਨੇ ਉਹ ਪੈਂਡਿੰਗ ਪਏ ਹੋਏ ਸੀਗੇ, ਉਹਨਾਂ ਨੂੰ ਕਿਸ ਤਰੀਕੇ ਦੇਖਿਆ ਜਾ ਰਿਹਾ? ਹਾਲਾਂਕਿ ਇੱਥੇ ਤੇ ਪਿੰਡ ਦੇ ਲਗਭਗ ਸੱਤਰ ਦੇ ਕਰੀਬ ਪਲਾਟ ਸੀਗੇ ਜਿਨ੍ਹਾਂ ਦੇ ਇੰਤਕਾਲ ਹਾਲੇ ਵੀ ਪੈਂਡਿੰਗ ਪਏ ਨੇ ਔਰ ਉਹ ਲਗਭਗ ਉਹ ਸਾਰੇ ਅ, ਜਿਹੜੇ ਲੋਕ ਨੇ ਇੱਥੇ ਮੌਜੂਦ ਨੇ।
ਇੱਦਾਂ ਹੈ ਉਹ ਕਿਉਂ ਬਿਲਕੁਲ ਬਿਲਕੁਲ ਉਹਦੇ ਲਈ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ, ਲੇਕਿਨ ਉਹਦੇ ਵਿੱਚ ਵੀ ਕੱਲ੍ਹ ਨੂੰ ਇਹ ਕੋਈ ਅਗਰ ਇਹਦੇ ਵਿੱਚ ਚੜ੍ਹ ਜਾਏਗਾ, ਕੱਲ੍ਹ ਨੂੰ ਇਹ ਨਾ ਹੋਵੇ ਵੀ ਕਿਸੇ ਦੇ ਨਾਂ ਤੇ ਚੜ੍ਹ ਜਾਵੇ ਔਰ ਉਹਦੇ ਚੋਂ ਬਾਅਦ ਚੋਂ ਕੋਈ ਪ੍ਰੋਬਲਮ ਆ ਜਾਵੇ। ਇਸ ਚੀਜ਼ਾਂ ਨੂੰ ਵੀ ਪਹਿਲਾਂ ਦੇਖ ਕੇ ਬਣਾਇਆ ਜਾ ਰਿਹਾ।
जिम्पा साहब, पिछली बार इकतीस हज़ार के करीब इंतकाल हुए थे, इस बार का क्या टारगेट लेके चले और क्या उम्मीद की जा रही है इस बार कितना आएगा?
देखो, इसमें बहुत सारी उम्मीद है हमें। अभी डाटा आना शुरू हो गया है तो जल्द मुझे लगता है अच्छा, इसमें भी बहुत अच्छा रिजल्ट आएगा।
ठीक है,
और सब ये माननीय मुख्यमंत्री जी के डायरेक्शन में हो रहा है।
ठीक।